Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਦੋਂ ਕੰਮ ਕਰਨ ਲੱਗਾ ਇਨਸਾਨ ਆਪਣੇ ਹਾਨ ਲਾਭ ਨੂੰ ਸੋਚਦਾ ਹੈ ਅਤੇ ਕਹਿੰਦਾ ਹੈ ਕਿ ਜਿਹੜਾ ਕੰਮ ਮੈਂ ਕਰਨ ਲੱਗਾ ਹਾਂ, ਇਸ ਦੇ ਵਿੱਚ ਮੈਨੂੰ ਲਾਭ ਪ੍ਰਾਪਤ ਹੋਵੇਗਾ ਜਾਂ ਘਾਟਾ ਪਵੇਗਾ, ਐਸਾ ਦਿਲ ਵਿੱਚ ਸੋਚ ਕਰਨ ਦਾ ਨਾਮ ਹੀ ਵਿਚਾਰ ਹੈ। ਵਿਚਾਰ ਉਹ ਵਸਤੂ ਹੈ ਜਿਸ ਦੇ ਹੋਣ ਕਰਕੇ ਹੀ ਮਨੁੱਖ ਸਦਾ ਹੀ ਲਾਭ ਉਠਾਉਂਦਾ ਹੈ ਅਤੇ ਹਰ ਇੱਕ ਕੰਮ ਸੋਚ ਸਮਝ ਕੇ ਕਰਦਾ ਹੈ। ਜਿਸ ਆਦਮੀ ਕੋਲ ਵਿਚਾਰ ਵਸਤੂ ਹੀ ਨਹੀਂ, ਉਹ ਸਦਾ ਹੀ ਘਾਟੇ ਵਿੱਚ ਰਹਿੰਦਾ ਹੈ ਅਤੇ ਉਸ ਦਾ ਕੋਈ ਕੰਮ ਵੀ ਅੱਛੀ ਤਰ੍ਹਾਂ ਸਿਰੇ ਨਹੀਂ ਚੜ੍ਹ ਸਕਦਾ। ਜਿਸ ਦੇ ਕੋਲ ਵਿਚਾਰ ਹੈ, ਉਹ ਪੁਰਸ਼ ਸਦਾ ਹੀ ਭਲੇ ਬੁਰੇ ਕੰਮ ਦੀ ਪਛਾਣ ਕਰ ਲੈਂਦਾ ਹੈ ਅਤੇ ਜਦ ਕ੍ਰੋਧ ਵਿੱਚ ਆਵੇ, ਉਸ ਵਕਤ ਵਿਚਾਰ ਕਰਕੇ ਕ੍ਰੋਧ ਦਾ ਤਿਆਗ ਕਰ ਦਿੰਦਾ ਹੈ। ਐਸੇ ਵਿਚਾਰਵਾਨ ਪੁਰਸ਼ ਦੀ ਦੁਨੀਆ ਸਦਾ ਹੀ ਸ਼ੋਭਾ ਕਰਦੀ ਹੈ। ਵਿਚਾਰ ਤੋਂ ਬਿਨਾਂ ਜੀਵ ਆਪਣਾ ਨਾਸ ਕਰ ਲੈਂਦਾ ਹੈ। ਜਿਸ ਤਰ੍ਹਾਂ ਚਾਰ ਬ੍ਰਾਹਮਣ ਜੋ ਕਿ ਬਨਾਰਸ ਤੋਂ ਵਿੱਦਿਆ ਪੜ੍ਹ ਕੇ ਆਏ ਸਨ, ਰਸਤੇ ਵਿੱਚ ਤੁਰੇ ਆਂਦਿਆਂ ਨੇ ਇੱਕ ਸ਼ੇਰ ਦੀ ਹੱਡੀ ਵੇਖੀ ਅਤੇ ਕਹਿਣ ਲੱਗੇ, ਆਓ ਅੱਜ ਆਪਣੀ ਵਿੱਦਿਆ ਨੂੰ ਵਰਤ ਕੇ ਦੇਖੀਏ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਬ੍ਰਾਹਮਣ ਆਪਸ ਵਿੱਚ ਕਹਿਣ ਲੱਗੇ ਕਿ ਅੱਜ ਆਪਣੀ ਵਿੱਦਿਆ ਨੂੰ ਵਰਤ ਕੇ ਦੇਖਣਾ ਹੈ ਅਤੇ ਇਸ ਸ਼ੇਰ ਨੂੰ ਜਿੰਦਾ ਕਰਨਾ ਹੈ। ਉਹਨਾਂ ਵਿੱਚੋਂ ਇੱਕ ਨੇ ਆਪਣੀ ਵਿੱਦਿਆ ਦੁਆਰਾ ਸ਼ੇਰ ਦੀਆਂ ਹੱਡੀਆਂ ਇਕੱਠੀਆਂ ਕਰ ਲਈਆਂ, ਦੂਜੇ ਨੇ ਚਰਮ ਆਦਿਕ ਸਮੇਤ ਹੱਡੀਆਂ ਜੋੜ ਦਿੱਤੀਆਂ, ਤੀਜੇ ਨੇ ਅੰਗ ਆਦਿਕ ਸਾਰੇ ਬਣਾ ਦਿੱਤੇ, ਚੌਥੇ ਨੇ ਸ਼ੇਰ ਵਿੱਚ ਜਾਨ ਪਾ ਦਿੱਤੀ। ਜਦੋਂ ਸ਼ੇਰ ਬਣ ਗਿਆ, ਉਹ ਜਿੰਦਾ ਹੋ ਗਿਆ ਅਤੇ ਚੌਹਾਂ ਨੂੰ ਹੀ ਮਾਰ ਕੇ ਖਾ ਗਿਆ। ਅਤੇ ਜੇਕਰ ਉਹ ਬ੍ਰਾਹਮਣ ਵਿਚਾਰ ਕਰਦੇ ਕਿ ਇਹ ਸ਼ੇਰ ਬਣਨ ਤੋਂ ਬਾਅਦ ਸਾਨੂੰ ਖਾ ਲਵੇਗਾ, ਤਾਂ ਕਿਉਂ ਸ਼ੇਰ ਨੂੰ ਬਣਾਉਣਾ ਅਤੇ ਕਿਉਂ ਆਪਣਾ ਨਾਸ ਕਰਵਾਉਣਾ ਹੈ? ਜੇਕਰ ਉਹ ਵਿਚਾਰ ਕਰਦੇ ਤਾਂ ਬਚ ਜਾਂਦੇ। ਜੋ ਕੋਈ ਵੀ ਕੰਮ ਵਿਚਾਰ ਤੋਂ ਬਿਨਾਂ ਕਰਦੇ ਹਨ, ਉਹ ਘਾਟੇ ਵਿੱਚ ਹੀ ਰਹਿੰਦੇ ਹਨ। ਇਸੇ ਤਰ੍ਹਾਂ ਹੀ ਇੱਕ ਜੋਤਸ਼ੀ ਕਿਸੇ ਸਮੇਂ ਕਿਸੇ ਪਿੰਡ ਦੇ ਖੂਹ ਤੇ ਆ ਗਿਆ ਤਾਂ ਇੱਕ ਜ਼ਿਮੀਂਦਾਰ ਨੇ ਉਸ ਨੂੰ ਜੋਤਸ਼ੀ ਸਮਝ ਕੇ ਪੁੱਛਿਆ ਕਿ ਪੰਡਤ ਜੀ, ਦੱਸੋ ਮੇਰੀ ਮੁੱਠੀ ਵਿੱਚ ਕੀ ਚੀਜ਼ ਹੈ? ਪੰਡਤ ਜੀ ਨੇ ਜੋਤਸ਼ ਲਾ ਕੇ ਦੱਸਿਆ ਕਿ ਤੇਰੀ ਮੁੱਠੀ ਵਿੱਚ ਚਾਰ ਲੱਤਾਂ ਵਾਲਾ ਕਾਲਾ ਪਸ਼ੂ ਹੈ। ਜ਼ਿਮੀਂਦਾਰ ਨੇ ਕਿਹਾ, ਕੋਈ ਕੱਟਾ ਹੈ। ਤਾਂ ਜੋਤਸ਼ੀ ਕਹਿਣ ਲੱਗਾ, ਹਾਂ, ਤੂੰ ਬਿਲਕੁਲ ਠੀਕ ਕਿਹਾ ਹੈ, ਤੇਰੀ ਮੁੱਠੀ ਵਿੱਚ ਇੱਕ ਕੱਟਾ ਹੈ। ਅਤੇ ਜਦੋਂ ਜ਼ਿਮੀਂਦਾਰ ਨੇ ਮੁੱਠੀ ਖੋਲੀ ਤਾਂ ਮੁੱਠ ਵਿੱਚੋਂ ਕੀੜਾ ਨਿਕਲਿਆ। ਤਾਂ ਸਾਰੇ ਜ਼ਿਮੀਂਦਾਰ ਕਹਿਣ ਲੱਗੇ, ਪੰਡਤ ਜੀ, ਤੁਸੀਂ ਪੜ੍ਹੇ ਹੋਏ ਤੇ ਠੀਕ ਹੋ, ਕਿਉਂਕਿ ਤੁਸੀਂ ਵਿੱਦਿਆ ਦੇ ਬਲ ਨਾਲ ਦੱਸ ਦਿੱਤਾ ਕਿ ਚਾਰ ਲੱਤਾਂ ਵਾਲਾ ਜੀਵ ਕਾਲੇ ਰੰਗ ਦਾ ਹੈ ਅਤੇ ਤੇਰੀ ਮੁੱਠੀ ਵਿੱਚ ਹੈ। ਪਰ ਤੁਸਾਂ ਇਹ ਵਿਚਾਰ ਕਿਉਂ ਨਹੀਂ ਕੀਤੀ ਕਿ ਕੱਟਾ ਕਿਸ ਤਰ੍ਹਾਂ ਮੁੱਠ ਵਿੱਚ ਆ ਸਕਦਾ ਹੈ?
ਇਸ ਤਰ੍ਹਾਂ ਦੀ ਵਿੱਦਿਆ ਪੜ੍ਹੀ ਹੋਈ ਵੀ ਠੀਕ ਨਹੀਂ। ਵਿੱਦਿਆ ਪੜ੍ਹੀ ਹੋਈ ਤਾਂ ਹੀ ਠੀਕ ਹੈ ਜੇਕਰ ਕਿਸੇ ਕੰਮ ਨੂੰ ਕਰਨ ਤੋਂ ਪਹਿਲੇ ਵਿਚਾਰ ਲਈਏ। ਬਿਨਾਂ ਵਿਚਾਰ ਤੋਂ ਤਾਂ ਵਿੱਦਿਆ ਪੜ੍ਹੀ ਹੋਈ ਵੀ ਨਿਕੰਮੀ ਹੈ। ਇਸੇ ਤਰ੍ਹਾਂ ਜੋ ਇਸਤਰੀ ਪੁਰਸ਼ ਬਾਣੀ ਪੜ੍ਹਦੇ ਹਨ ਅਤੇ ਉਸ ਦੇ ਭਾਵ ਅਰਥ ਨੂੰ ਨਹੀਂ ਵਿਚਾਰਦੇ ਅਤੇ ਵਿਚਾਰ ਕੇ ਰਸ ਨਹੀਂ ਲੈਂਦੇ, ਉਹਨਾਂ ਦਾ ਪੜ੍ਹਨਾ ਉਤਨਾ ਲਾਭਦਾਇਕ ਨਹੀਂ ਹੋ ਸਕਦਾ ਜਿਤਨਾ ਕਿ ਵਿਚਾਰ ਕਰਕੇ ਹੋਣਾ ਹੈ। ਇਸੀ ਵਾਸਤੇ ਹੀ ਗੁਰਾਂ ਜੀ ਨੇ ਫਰਮਾਇਆ ਹੈ, ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸੁ ਢੋਰ। ਇਸ ਲਈ ਹਰ ਵਿਅਕਤੀ ਨੂੰ ਚਾਹੀਦਾ ਹੈ ਕਿ ਵਿਚਾਰ ਨੂੰ ਹਰ ਵਕਤ ਹਿਰਦੇ ਵਿੱਚ ਰੱਖੋ। ਜੋ ਕੁਝ ਕਰਨਾ ਹੋਵੇ ਵਿਚਾਰ ਕੇ ਹੀ ਕਰੋ। ਇਹ ਵਿਚਾਰ ਵਸਤ ਹੀ ਵਿਵੇਕ ਦਾ ਸੇਵਕ ਹੈ। ਕਰਕੇ ਵਿਚਾਰ ਭਾਈ ਕੰਮ ਨੂੰ ਆਰੰਭ ਕਰ, ਬਿਨਾਂ ਜੀ ਵਿਚਾਰ ਕੰਮ ਰਾਸ ਨਹੀਂ ਆਵਦਾ। ਬਿਨਾਂ ਹੈ ਵਿਚਾਰ ਸਭ ਵਿੱਦਿਆ ਪੜਨ ਐਵੇਂ, ਬਿਨਾਂ ਜੀ ਵਿਚਾਰ ਜਗ ਲਾਭ ਨਾ ਪਹੁੰਚਾਵਦਾ। ਬਿਨਾਂ ਜੀ ਵਿਚਾਰ ਉਪਕਾਰ ਨਾ ਕਮਾਏ ਸਕੇ, ਬਿਨਾਂ ਜੀ ਵਿਚਾਰ ਗੁਰ ਸ਼ਰਨ ਨਾ ਜਾਵਦਾ। ਤਾਂ ਤੇ ਸਭ ਕੰਮ ਮੈਂ ਕਰੋ ਜੀ ਵਿਚਾਰ ਭਲੀ, ਸਭ ਤੋਂ ਅਧਿਕ ਭਗਤ ਜੋ ਹੈ ਗੁਣ ਗਾਵਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।